ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਿੰਮਕਰਨ ਦੀਨ ਪੈਂਦੇ ਇਤਿਹਾਸਿਕ ਗੁਰਦੁਆਰਾ ਤਨਤਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਾਨਾ ਉੱਤੇ ਸਕਿੱਲ ਡਿਵੈਲਪਮੈਂਟ ਸੈਂਟਰ ਦਾ ਉਦਘਾਟਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਸੁਪ੍ਰਾਂਤ ਫਾਊਂਡੇਸ਼ਨ ਦੇ ਸੀਈਓ ਗੁਰਬੀਰ ਸਿੰਘ ਸੰਧੂ ਨੇ ਦੱਸਿਆ ਕਿ ਇਸ ਸਖਲਾਈ ਡਿਵੈਲਪਮੈਂਟ ਸੈਂਟਰ ਗੁਰਦੁਆਰਾ ਤੰਤਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਆਗੂਆਂ ਦੇ ਸਹਿਯੋਗ ਦੇ ਨਾਲ ਫਾਊਂਡੇਸ਼ਨ ਵੱਲੋਂ ਖੋਲ੍ਹਿਆ ਗਿਆ ਜਿਸ ਦੀ ਅਗਵਾਈ ਫਾਊਂਡੇਸ਼ਨ ਕਰੇਗੀ ਉਨ੍ਹਾਂ ਇਹ ਵੀ ਕਿਹਾ ਹੈ ਕਿ ਇਸ ਸਖਲਾਈ ਲਈ ਡਿਵੈਲਪਮੈਂਟ ਸੈਂਟਰ ਦੇ ਵਿੱਚ ਹਰ ਪ੍ਰਕਾਰ ਦੀਆਂ ਲੋੜ ਸਹੂਲਤਾਂ ਬੱਚਿਆਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ ਇਹ ਜੀ ਸੈਂਟਰ ਬਾਬਾ ਦੀਪ ਸਿੰਘ ਦੇ ਸ਼ਹੀਦ ਜੀ ਦੇ ਜਨਮ ਸਥਾਨ ਦੇ ਉੱਤੇ ਇਹ ਸੈਂਟਰ ਖੋਲ੍ਹਿਆ ਹੈ ਇਹ ਉਪਰਾਲਾ ਹੈ ਜਿਹੜਾ ਕਰਨਲ ਸਾਹਿਬ ਦਾ ਦੇ ਪ੍ਰਧਾਨ ਨੇ ਫਾਊਂਡੇਸ਼ਨ ਦੇ ਬਾਬਾ ਜੀਪ ਸਿੰਘ ਜੀ ਦੇ ਪਰ ਸਹਿਯੋਗ ਜਿਹੜਾ ਹੈ ਉਹ ਸਨ ਫਾਊਂਡੇਸ਼ਨ ਦੇ ਰਹੀ ਹੈ ਕਿਉਂਕਿ ਸਨ ਫਾਊਂਡੇਸ਼ਨ ਜਿਹੜੀ ਹੈ ਡਾਕਟਰ ਵਿਤ੍ਰਲ ਜੀ ਸੀ ਜਾਨੀ ਪਤਮਾ ਸ਼੍ਰੀ ਹੈ ਮੈਂਬਰ ਪਾਰਲੀਮੈਂਟ ਹੈ ਉਹਨਾਂ ਦਾ ਬਹੁਤ ਵੱਡਾ ਸਨ ਫਾਊਂਡੇਸ਼ਨ ਹੈ ਇੱਕ ਸੰਸਥਾ ਚੈਰਿਟੀ ਉਹਦਾ ਮੈ ਸੀਈਓ ਹੈ ਤੇ ਅਸੀਂ ਬਹੁਤ ਜਲਦੀ ਸੇਕ ਸੈਂਟਰ ਫੋਲ ਦੇ ਪਿਆ ਬੱਚਿਆਂ ਨੂੰ ਨੌਕਰੀਆਂ ਦੇ ਦਿੰਦਾ ਹੈ ਤੇ ਇਹ ਜਿਹੜਾ ਸੈਂਟਰ ਹੈ ਉਹਨਾਂ ਸਾਡੇ ਸਹਿਯੋਗ ਸੰ ਫਾਊਂਡੇਸ਼ਨ ਦੀ 76 ਸ਼ਾਹਜ ਹੋਏਗਾ ਔਰ ਇਹਦੇ ਹਰ ਪ੍ਰਕਾਰ ਦੀ ਸਕਿਲਿੰਗ ਦਿੱਤੀ ਜਾਵੇਗੀ ਹੌਲੀ ਹੌਲੀ ਫਿਲਹਾਲ ਅਸੀਂ ਦੋ ਕੋਰਸ ਨਾਲ ਸ਼ੁਰੂ ਕਰ ਰਹੇ ਹਾਂ ਇੱਕ ਤਾਂ ਸਟੀਚਿੰਗ ਦਾ 셀ਫ এমਪਲੋਇਡ ਬੱਚਾ ਆਪ ਦਾ ਕੰਮ ਕਰ ਸਕੋ ਇੱਕ ਸਾਡੇ ਕੋਲੇ ਡਾਟਾ ਐਂਟਰੀ ਆਪਰੇਟਰ ਹੁੰਦੇ ਜਿਨ੍ਹਾਂ ਨੂੰ ਨੌਕਰੀ ਲੱਗਣ ਇਸ ਤੋਂ ਬਾਅਦ ਆਪਾਂ ਜੀਡੀਏ ਦਾ ਜਨਰਲ ਡਿਊਟੀ ਅਸਿਸਟੈਂਟ ਜਿਹੜੇ ਬਜ਼ੁਰਗਾਂ ਨੂੰ ਵਿਰਦਾਂ ਨੂੰ ਹਸਪਤਾਲਾਂ ਨੂੰ ਸੰਭਾਲਣ ਦੀ ਨਰਸਿੰਗ ਟਾਈਪ ਦਾ ਕੋਰਸ ਕਰਵਾਵਾਂਗੇ ਲੜਕਿਆਂ ਲਈ ਲੜਕੀਆਂ ਲਈ ਹੌਲੀ ਹੌਲੀ ਜਿਵੇਂ ਬਾਬਾ ਜੀ ਦੀਪ ਸਿੰਘ ਜੀ ਉਹਨਾਂ ਦੀ ਮੇਰ ਰਹੀ ਤੇ ਬਹੁਤ ਕੁਛ ਤੇ ਹੋਰ ਸੈਂਟਰ ਵੱਡਾ ਹੁੰਦਾ ਜਾਏਗਾ ਉਹਨਾਂ ਨਾਲ ਬਖਸ਼ਿਸ਼ ਨਹੀਂ ਹੈਗੀ ਹੈ ਤੇ ਇਹ ਸਾਡਾ ਅਜ ਉਪਰਾਲਾ ਹੈ ਇਹ ਸੈਂਟਰ ਖਸਤਾ ਇਸ ਇਲਾਕੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਨੌਕਰੀਆਂ ਆਮ ਤੌਰ ਤੇ ਵੱਡੇ ਸ਼ਹਿਰਾਂ ਚ ਰਹਿੰਗੀਆਂ ਤੇ ਪਿੰਡਾਂ ਚੋਂ ਬੱਚੇ ਜਾ ਕੇ ਮੁਸ਼ਕਲਾਂ ਸ਼ਹਿਰਾਂ ਚ ਰਹਿੰਦੇ ਹੈ ਖਰਚਾ ਵੱਧ ਜਾਂਦਾ ਹੈ ਤਨਖਾਹ ਉਨੀ ਹੁੰਦੀ ਨਹੀਂ ਇੱਥੋਂ ਐ ਵੀ ਆਪਦੇ ਨੇੜੇ ਰੋਟੀ ਰੋਜ਼ਗਾਰ ਆਪ ਦਾ ਕਰ ਲਗੇ ਜਿਹੜਾ ਬੱਚਾ ਇੱਥੋਂ ਪਾਸ ਆਊਟ ਕਰਕੇ ਜਾਏਗਾ ਆਪ ਦਾ ਸਰਟੀਫਿਕੇਟ ਅਸੀਂ ਦੇਵਾਂਗੇ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਉਂਸਲ ਨਾਲ ਅਸੀਂ ਸਾਡਾ ਸਹਿਯੋਗ ਹੈ ਅਸੀਂ ਮਾਨਤਾ ਪ੍ਰਾਪਤ ਹੈ ਉਹਨਾਂ ਦੇ ਸਰਟੀਫਿਕੇਟ ਨਾਲ ਜਿਹੜਾ ਬੱਚਾ ਆਮ ਦਾ ਕੰਮ ਲਗੂ ਕਰਨਾ ਚਾਵੇ ਦੁਕਾਨ ਵਰਕਸ਼ਾਪ ਜਾਂ ਕੋਈ ਹੋਰ ਉਹਨੂੰ ਅਸੀਂ ਬਲੋਨ ਵੀ ਮੁਹੱਈਆ ਕਰਾਵਾਂਗੇ ਸੋ ਇਹ ਬਹੁਤ ਵੱਡੀ ਹੈ ਬਹੁਤ ਵੱਡੀ ਸੇਵਾ ਹੈ ਇਹਨੂੰ ਸਿੱਖਿਆ ਲੰਗਰ ਦੇ ਰੂਪ ਚ ਅਸੀਂ ਸਮਝਦੇ ਆਂ ਵੀ ਇਹ ਸਿੱਖਿਆ ਦਾ ਲੰਗਰ ਹੈ ਇਥੇ